ਘਰ ਦੇ ਵਿੱਚ ਪੁੱਤ ਆਪਣੀ ਪਤਨੀ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਸੀ, ਪਰ ਇਸ ਘਰ ਦੇ ਵਿੱਚ ਪਤਨੀ ਅਤੇ ਉਸ ਦੇ ਸਹੁਰੇ ਦੇ ਵਿਚਾਲੇ ਅਕਸਰ ਹੀ ਝਗੜਾ ਰਹਿੰਦਾ ਹੁੰਦਾ ਸੀ। ਪਤਾ ਲੱਗਿਆ ਕਿ ਕੁਝ ਹੀ ਸਮੇਂ ਬਾਅਦ ਕੁੜੀ ਨੇ ਇਹ ਸਾਰੀਆਂ ਚੀਜ਼ਾਂ ਤੋਂ ਤੰਗ ਆਉਣ ਤੋਂ ਬਾਅਦ ਮੁੰਡੇ ਨੂੰ ਤਲਾਕ ਦੇ ਦਿੱਤਾ, ਪਰ ਇਸ ਤਲਾਕ ਤੋਂ ਬਾਅਦ ਉਹ ਮੁੰਡਾ ਸ਼ਾਇਦ ਕਦੇ ਵੀ ਖੁਸ਼ ਨਹੀਂ ਰਹਿ ਪਾਇਆ। ਇਸ ਪੂਰੀ ਗੱਲ ਦੀ ਵਜ੍ਹਾ ਉਹ ਆਪਣੇ ਪਿਤਾ ਨੂੰ ਮੰਨਦਾ ਸੀ ਕਿ ਉਸ ਦੀ ਪਤਨੀ ਦੇ ਘਰ ਤੋਂ ਜਾਣ ਦਾ ਕਾਰਨ ਉਸ ਦਾ ਪਿਤਾ ਹੀ ਹੈ ਅਤੇ ਪਿਤਾ ਦੇ ਕਾਰਨ ਹੀ ਉਸ ਦਾ ਤਲਾਕ ਹੋਇਆ। ਇਸ ਦੇ ਕਰਕੇ ਅੱਜ ਉਹ ਘਰ ਦੇ ਵਿੱਚ ਬੈਠਾ ਇਕੱਲਾ ਰੋਟੀਆਂ ਖਾ ਰਿਹਾ ਸੀ, ਪਰ ਇਸੇ ਗੱਲ ਤੋਂ ਦੁਖੀ ਹੋ ਕੇ ਜਦੋਂ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਉਸ ਦਾ ਪਿਓ ਸੌਂ ਰਿਹਾ ਸੀ ਤਾਂ ਉਸਨੇ ਕੁਹਾੜੀ ਚੱਕੀ ਅਤੇ ਪਿਤਾ ਦੀ ਜਾਨ ਲੈ ਲਈ। ਆਪਣੇ ਤਲਾਕ ਦਾ ਕਾਰਨ ਉਹ ਇਸ ਪਿਤਾ ਨੂੰ ਮੰਨਦਾ ਸੀ, ਜਿਸ ਦੇ ਚਲਦੇ ਹੋਏ ਉਸਨੇ ਪਿਤਾ ਨੂੰ ਖਤਮ ਕੀਤਾ। ਬੇਹੱਦ ਹੀ ਮੰਦਭਾਗੀ ਅਤੇ ਦੁਖਦ ਘਟਨਾ ਵਾਪਰੀ ਹੈ, ਜਿੱਥੇ ਵਿਆਹ ਦੇ ਵਿੱਚ ਤਲਾਕ ਹੋ ਗਿਆ, ਉਸ ਦੀ ਪਤਨੀ ਘਰ ਛੱਡ ਕੇ ਚਲੀ ਗਈ ਅਤੇ ਉਸ ਤੋਂ ਬਾਅਦ ਹੁਣ ਘਰ ਦੇ ਵਿੱਚ ਰਹਿ ਰਹੇ ਪਿਓ ਪੁੱਤ ਦੇ ਵਿੱਚ ਅਕਸਰ ਲੜਾਈ ਝਗੜਾ ਹੁੰਦਾ ਸੀ ਅਤੇ ਹੁਣ ਪੁੱਤ ਨੇ ਸਾਰਾ ਕਲੇਸ਼ ਆਪਣੇ ਪਿਓ ਦੀ ਜਾਨ ਲੈ ਕੇ ਮੁਕਾਇਆ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਮਨਪ੍ਰੀਤ ਸਿੰਘ ਦਾ ਆਪਣੀ ਪਤਨੀ ਦੇ ਨਾਲ ਕੁਝ ਮਹੀਨੇ ਪਹਿਲਾਂ ਤਲਾਕ ਹੋ ਗਿਆ ਸੀ। ਤਲਾਕ ਦਾ ਕਾਰਨ ਉਹ ਆਪਣੇ ਪਿਤਾ ਨੂੰ ਹੀ ਮੰਨਦਾ ਸੀ, ਇਸੇ ਕਰਕੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚਰਨਜੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਉਸ ਦੇ ਪੁੱਤ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ। ਫਿਲਹਾਲ ਉਸ ਤੋਂ ਪੁੱਛਗਿੱਛ ਜਾਰੀ ਹੈ। ਬੇਹੱਦ ਹੀ ਦੁਖਦ ਘਟਨਾ ਵਾਪਰੀ ਹੈ, ਜਿੱਥੇ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਨੂੰ ਖਤਮ ਕੀਤਾ ਗਿਆ। ਪਿਓ ਪੁੱਤ ਦਾ ਰਿਸ਼ਤਾ ਨੂੰਹ ਮਾਸ ਤੋਂ ਵੀ ਬਹੁਤ ਹੀ ਜ਼ਿਆਦਾ ਉੱਪਰ ਦਾ ਹੁੰਦਾ ਹੈ, ਪਰ ਅੱਜ ਕੱਲ੍ਹ ਅਜਿਹੇ ਰਿਸ਼ਤਿਆਂ ਦੇ ਵਿੱਚ ਕੁੜੱਤਣ ਇਸ ਕਰਕੇ ਵੱਧ ਰਹੀ ਹੈ ਕਿਉਂ ਜੋ ਮਾਪਿਆਂ ਦੇ ਵੱਲੋਂ ਵੀ ਬੱਚਿਆਂ ਨੂੰ ਉਹ ਸਤਿਕਾਰ ਅਤੇ ਪਿਆਰ ਨਹੀਂ ਦਿੱਤਾ ਜਾਂਦਾ ਅਤੇ ਬੱਚੇ ਵੀ ਪੁੱਠੇ ਰਾਹ 'ਤੇ ਤੁਰ ਪੈਂਦੇ ਨੇ। ਇੱਕ ਅਜਿਹੀ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਜੋ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਹੈ। ਭਵਾਨੀਗੜ੍ਹ ਦੇ ਪਿੰਡ ਬਟੜਿਆਣਾ ਦੇ ਵਿੱਚ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਨੂੰ ਖਤਮ ਕੀਤਾ ਗਿਆ। ਪਤਾ ਲੱਗਿਆ ਕਿ ਜਿਸ ਸਮੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਸਮੇਂ ਪਿਓ ਸੌਂ ਰਿਹਾ ਸੀ। ਆਪਣੇ ਸੁੱਤੇ ਪਏ ਪਿਤਾ ਦੇ ਉੱਪਰ ਪੁੱਤ ਦੇ ਵੱਲੋਂ ਕੁਹਾੜੀ ਦੇ ਨਾਲ ਵਾਰ ਕੀਤਾ ਗਿਆ ਤੇ ਉਸ ਦੀ ਜਾਨ ਲੈ ਲਈ ਗਈ। ਇਹ ਸਾਰਾ ਮਾਮਲਾ ਥਾਣਾ ਮੁਖੀ ਇੰਸਪੈਕਟਰ ਅਜੇ ਕੁਮਾਰ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦੱਸਿਆ ਕਿ ਮਨਪ੍ਰੀਤ ਸਿੰਘ ਦੇ ਵੱਲੋਂ ਆਪਣੇ ਸੁੱਤੇ ਪਏ ਪਿਤਾ ਚਰਨਜੀਤ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 64 ਸਾਲ ਸੀ, ਉਹਨਾਂ ਦੇ ਉੱਪਰ ਕੁਹਾੜੀ ਦੇ ਨਾਲ ਵਾਰ ਕਰਕੇ ਉਸ ਦੀ ਜਾਨ ਲਈ ਗਈ ਹੈ।
ਥਾਣੇਦਾਰ ਧਰਮਪਾਲ।
ਚੌਕੀ ਇੰਚਾਰਜ ਘਰਾਚੋਂ।
ਧਰਮਪਾਲ ਜੀ ਕੀ ਜੀ ਧਰਮਪਾਲ ਸਰ, ਕੀ ਮਾਮਲਾ ਹੈ ਜੀ ਪੂਰਾ?
ਮਾਮਲਾ ਇਹ ਹੈ ਜੀ, ਸਾਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਸੀਗਾ ਪਿੰਡ ਬੱਟੇ ਤੋਂ ਵੀ ਇੱਥੇ ਜਿਹੜਾ ਹੈਗਾ ਸੀਗਾ ਚਰਨਜੀਤ ਸਿੰਘ ਦਾ ਕਤਲ ਹੋ ਗਿਆ, ਜਿਸ ਦੇ ਆਧਾਰ 'ਤੇ ਅਸੀਂ ਉੱਥੇ ਮੌਕੇ 'ਤੇ ਪੁੱਜੇ। ਮੌਕੇ 'ਤੇ ਪੁੱਜ ਕੇ ਦੇਖਿਆ ਕਿ ਚਰਨਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ, ਜਿਸ ਨੂੰ ਉਸਦੇ ਬੇਟੇ ਨੇ ਹੀ, ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟਕੂਏ ਨਾਲ ਮਾਰ ਕੇ, ਗਲ 'ਚ ਮਾਰ ਕੇ ਉਹਦਾ ਕਤਲ ਕਰ ਦਿੱਤਾ। ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ 302 ਦਾ ਪਰਚਾ ਦਾ ਸੀ ਮਨਪ੍ਰੀਤ ਸਿੰਘ ਦੇ ਖਿਲਾਫ ਦਰਜ।
ਸਰ, ਗ੍ਰਿਫਤਾਰੀ ਹੋ ਗਈ?
ਤਫਤੀਸ਼ ਜਾਰੀ ਹੈ ਜੀ, ਉਹਦੀ ਗ੍ਰਿਫਤਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ।
ਮੈਂ ਤੁਹਾਡਾ ਹਰਮੇਲ ਵੀਰ ਜੀ, ਕੀ ਪੂਰਾ ਮਾਮਲਾ ਕੀ ਹੋਇਆ ਹੈ?
ਹਰਮੇਲ ਸਿੰਘ ਹੈ ਜੀ। ਅਸਲ ਤਾਂ ਮੁੰਡਾ ਜੀ ਡਿਪਰੈਸ਼ਨ 'ਚ ਸੀਗਾ ਕਾਫੀ ਟਾਈਮ ਤੋਂ, ਤੇ 2-2.5 ਮਹੀਨੇ ਹੋ ਗਏ ਇਹਨੂੰ ਤਲਾਕ ਹੋਏ ਨੂੰ, ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾਲਾ ਵੀ ਦਿਮਾਗੀ ਤੌਰ ਤੇ ਅਪਸੈਟ ਚੱਲ ਰਿਹਾ ਸੀਗਾ। ਤੇ ਇਹ ਰਾਤ ਨੂੰ ਆ ਕੇ ਪਤਾ ਨਹੀਂ ਨਾ ਕੀ ਘਟਨਾ ਵਾਪਰ ਗਈ, ਕੀ ਹੋ ਗਿਆ, ਕੀ ਮਨ ਦੇ ਵਿੱਚ ਖਿਆਲ ਆਇਆ, ਉੱਠ ਕੇ ਲਾਲਾ ਵੀ ਇਹਨੇ ਦਾ ਕਤਲ ਕਰਤਾ ਪਿਤਾ ਦਾ।
ਕਿੰਨੇ ਕੁ ਵਜੇ ਤੇ?
ਇਹ ਤਕਰੀਬਨ 2 ਵਜੇ ਦਾ ਟਾਈਮ ਹੈ ਜੀ।
ਤਕਰੀਬਨ 2 2 ਵਜੇ ਦਾ।
ਹਾਂਜੀ, ਸਹੀ 2 ਵਜੇ ਦਾ ਟਾਈਮ ਹੈ ਜੀ।
ਵਧੀਆ ਮਿਹਨਤੀ ਪਰਿਵਾਰ ਹੈ, ਇੱਦਾਂ ਨਹੀਂ ਕੋਈ।
ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ, ਪਰ ਇਹ ਨਹੀਂ ਪਤਾ ਵੀ ਉਹ ਕਾਰਨ ਕੀ ਹੋਇਆ ਜੀ।
ਹਰਮੇਲ ਵੀਰ ਜੀ, ਤੁਹਾਨੂੰ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਿਆ, ਉਦੋਂ ਕੀ ਹਾਲਾਤ ਸੀ, ਕਿ ਪੁਲਿਸ ਆਈ ਫਿਰ?
ਹਾਂ ਜੀ, ਤਕਰੀਬਨ ਇਹ ਸਾਨੂੰ 2:30 ਵਜੇ ਪਤਾ ਲੱਗਾ ਜੀ। ਉਦੋਂ ਬਾਅਦ ਫਿਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੀ, ਜੋ ਬਣਦੀ ਕਾਰਵਾਈ ਸੀ ਉਹਨਾਂ ਨੇ ਕਰਕੇ ਲੈ ਗਏ ਜੀ।
ਸਰ, ਡੈੱਡ ਬੋਡੀ ਹੁਣ ਉਹਦੇ ਲਈ?
ਹਾਂ ਜੀ, ਡੈੱਡ ਬੋਡੀ ਸੰਗਰੂਰ ਲੱਗੇ ਜੀ।
ਘਰ ਦੇ ਵਿੱਚ ਪੁੱਤ ਆਪਣੀ ਪਤਨੀ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਸੀ, ਪਰ ਇਸ ਘਰ ਦੇ ਵਿੱਚ ਪਤਨੀ ਅਤੇ ਉਸ ਦੇ ਸਹੁਰੇ ਦੇ ਵਿਚਾਲੇ ਅਕਸਰ ਹੀ ਝਗੜਾ ਰਹਿੰਦਾ ਹੁੰਦਾ ਸੀ। ਪਤਾ ਲੱਗਿਆ ਕਿ ਕੁਝ ਹੀ ਸਮੇਂ ਬਾਅਦ ਕੁੜੀ ਨੇ ਇਹ ਸਾਰੀਆਂ ਚੀਜ਼ਾਂ ਤੋਂ ਤੰਗ ਆਉਣ ਤੋਂ ਬਾਅਦ ਮੁੰਡੇ ਨੂੰ ਤਲਾਕ ਦੇ ਦਿੱਤਾ, ਪਰ ਇਸ ਤਲਾਕ ਤੋਂ ਬਾਅਦ ਉਹ ਮੁੰਡਾ ਸ਼ਾਇਦ ਕਦੇ ਵੀ ਖੁਸ਼ ਨਹੀਂ ਰਹਿ ਪਾਇਆ। ਇਸ ਪੂਰੀ ਗੱਲ ਦੀ ਵਜ੍ਹਾ ਉਹ ਆਪਣੇ ਪਿਤਾ ਨੂੰ ਮੰਨਦਾ ਸੀ ਕਿ ਉਸ ਦੀ ਪਤਨੀ ਦੇ ਘਰ ਤੋਂ ਜਾਣ ਦਾ ਕਾਰਨ ਉਸ ਦਾ ਪਿਤਾ ਹੀ ਹੈ ਅਤੇ ਪਿਤਾ ਦੇ ਕਾਰਨ ਹੀ ਉਸ ਦਾ ਤਲਾਕ ਹੋਇਆ। ਇਸ ਦੇ ਕਰਕੇ ਅੱਜ ਉਹ ਘਰ ਦੇ ਵਿੱਚ ਬੈਠਾ ਇਕੱਲਾ ਰੋਟੀਆਂ ਖਾ ਰਿਹਾ ਸੀ, ਪਰ ਇਸੇ ਗੱਲ ਤੋਂ ਦੁਖੀ ਹੋ ਕੇ ਜਦੋਂ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਉਸ ਦਾ ਪਿਓ ਸੌਂ ਰਿਹਾ ਸੀ ਤਾਂ ਉਸਨੇ ਕੁਹਾੜੀ ਚੱਕੀ ਅਤੇ ਪਿਤਾ ਦੀ ਜਾਨ ਲੈ ਲਈ। ਆਪਣੇ ਤਲਾਕ ਦਾ ਕਾਰਨ ਉਹ ਇਸ ਪਿਤਾ ਨੂੰ ਮੰਨਦਾ ਸੀ, ਜਿਸ ਦੇ ਚਲਦੇ ਹੋਏ ਉਸਨੇ ਪਿਤਾ ਨੂੰ ਖਤਮ ਕੀਤਾ। ਬੇਹੱਦ ਹੀ ਮੰਦਭਾਗੀ ਅਤੇ ਦੁਖਦ ਘਟਨਾ ਵਾਪਰੀ ਹੈ, ਜਿੱਥੇ ਵਿਆਹ ਦੇ ਵਿੱਚ ਤਲਾਕ ਹੋ ਗਿਆ, ਉਸ ਦੀ ਪਤਨੀ ਘਰ ਛੱਡ ਕੇ ਚਲੀ ਗਈ ਅਤੇ ਉਸ ਤੋਂ ਬਾਅਦ ਹੁਣ ਘਰ ਦੇ ਵਿੱਚ ਰਹਿ ਰਹੇ ਪਿਓ ਪੁੱਤ ਦੇ ਵਿੱਚ ਅਕਸਰ ਲੜਾਈ ਝਗੜਾ ਹੁੰਦਾ ਸੀ ਅਤੇ ਹੁਣ ਪੁੱਤ ਨੇ ਸਾਰਾ ਕਲੇਸ਼ ਆਪਣੇ ਪਿਓ ਦੀ ਜਾਨ ਲੈ ਕੇ ਮੁਕਾਇਆ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਮਨਪ੍ਰੀਤ ਸਿੰਘ ਦਾ ਆਪਣੀ ਪਤਨੀ ਦੇ ਨਾਲ ਕੁਝ ਮਹੀਨੇ ਪਹਿਲਾਂ ਤਲਾਕ ਹੋ ਗਿਆ ਸੀ। ਤਲਾਕ ਦਾ ਕਾਰਨ ਉਹ ਆਪਣੇ ਪਿਤਾ ਨੂੰ ਹੀ ਮੰਨਦਾ ਸੀ, ਇਸੇ ਕਰਕੇ ਉਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਉਹਨਾਂ ਇਹ ਵੀ ਦੱਸਿਆ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਚਰਨਜੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਉਸ ਦੇ ਪੁੱਤ ਮਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ। ਫਿਲਹਾਲ ਉਸ ਤੋਂ ਪੁੱਛਗਿੱਛ ਜਾਰੀ ਹੈ। ਬੇਹੱਦ ਹੀ ਦੁਖਦ ਘਟਨਾ ਵਾਪਰੀ ਹੈ, ਜਿੱਥੇ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਨੂੰ ਖਤਮ ਕੀਤਾ ਗਿਆ।
ਪਿਓ ਪੁੱਤ ਦਾ ਰਿਸ਼ਤਾ ਨਹੁੰ ਮਾਸ ਤੋਂ ਵੀ ਬਹੁਤ ਹੀ ਜ਼ਿਆਦਾ ਉੱਪਰ ਦਾ ਹੁੰਦਾ ਹੈ, ਪਰ ਅੱਜ ਕੱਲ੍ਹ ਅਜਿਹੇ ਰਿਸ਼ਤਿਆਂ ਦੇ ਵਿੱਚ ਕੁੜੱਤਣ ਇਸ ਕਰਕੇ ਵੱਧ ਰਹੀ ਹੈ ਕਿਉਂ ਜੋ ਮਾਪਿਆਂ ਦੇ ਵੱਲੋਂ ਵੀ ਬੱਚਿਆਂ ਨੂੰ ਉਹ ਸਤਿਕਾਰ ਅਤੇ ਪਿਆਰ ਨਹੀਂ ਦਿੱਤਾ ਜਾਂਦਾ ਅਤੇ ਬੱਚੇ ਵੀ ਪੁੱਠੇ ਰਾਹ 'ਤੇ ਤੁਰ ਪੈਂਦੇ ਨੇ। ਇੱਕ ਅਜਿਹੀ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਜੋ ਕਿ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਹੈ। ਭਵਾਨੀਗੜ੍ਹ ਦੇ ਪਿੰਡ ਬਟੜਿਆਣਾ ਦੇ ਵਿੱਚ ਪੁੱਤ ਦੇ ਵੱਲੋਂ ਆਪਣੇ ਹੀ ਪਿਓ ਨੂੰ ਖਤਮ ਕੀਤਾ ਗਿਆ। ਪਤਾ ਲੱਗਿਆ ਕਿ ਜਿਸ ਸਮੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਸ ਸਮੇਂ ਪਿਓ ਸੌਂ ਰਿਹਾ ਸੀ। ਆਪਣੇ ਸੁੱਤੇ ਪਏ ਪਿਤਾ ਦੇ ਉੱਪਰ ਪੁੱਤ ਦੇ ਵੱਲੋਂ ਕੁਹਾੜੀ ਦੇ ਨਾਲ ਵਾਰ ਕੀਤਾ ਗਿਆ ਤੇ ਉਸ ਦੀ ਜਾਨ ਲੈ ਲਈ ਗਈ। ਇਹ ਸਾਰਾ ਮਾਮਲਾ ਥਾਣਾ ਮੁਖੀ ਇੰਸਪੈਕਟਰ ਅਜੇ ਕੁਮਾਰ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਜਿਨ੍ਹਾਂ ਦੱਸਿਆ ਕਿ ਮਨਪ੍ਰੀਤ ਸਿੰਘ ਦੇ ਵੱਲੋਂ ਆਪਣੇ ਸੁੱਤੇ ਪਏ ਪਿਤਾ ਚਰਨਜੀਤ ਸਿੰਘ, ਜਿਨ੍ਹਾਂ ਦੀ ਉਮਰ ਕਰੀਬ 64 ਸਾਲ ਸੀ, ਉਹਨਾਂ ਦੇ ਉੱਪਰ ਕੁਹਾੜੀ ਦੇ ਨਾਲ ਵਾਰ ਕਰਕੇ ਉਸ ਦੀ ਜਾਨ ਲਈ ਗਈ ਹੈ।
ਥਾਣੇਦਾਰ ਧਰਮਪਾਲ, ਚੌਕੀ ਇੰਚਾਰਜ ਘਰਾਚੋਂ।
ਧਰਮਪਾਲ ਜੀ ਕੀ ਜੀ ਧਰਮਪਾਲ ਸਰ, ਕੀ ਮਾਮਲਾ ਹੈ ਜੀ ਪੂਰਾ ਹੈ?
ਮਾਮਲਾ ਇਹ ਹੈ ਜੀ, ਸਾਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਪਿੰਡ ਬੱਟੇਟਿਆਣੇ ਤੋਂ ਵੀ ਇੱਥੇ ਜਿਹੜਾ ਹੈਗਾ ਸੀਗਾ ਚਰਨਜੀਤ ਸਿੰਘ ਦਾ ਕਤਲ ਹੋ ਗਿਆ, ਜਿਸ ਦੇ ਆਧਾਰ 'ਤੇ ਅਸੀਂ ਉੱਥੇ ਮੌਕਾ 'ਤੇ ਪੁੱਜੇ। ਮੌਕੇ 'ਤੇ ਪੁੱਜ ਕੇ ਦੇਖਿਆ ਕਿ ਚਰਨਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ, ਜਿਸ ਨੂੰ ਉਸਦੇ ਬੇਟੇ ਨੇ ਹੀ, ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟਕੂਏ ਨਾਲ ਮਾਰ ਕੇ, ਗਲ 'ਚ ਮਾਰ ਕੇ ਉਹਦਾ ਕਤਲ ਕਰ ਦਿੱਤਾ। ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ 302 ਦਾ ਪਰਚਾ ਅਸੀਂ ਮਨਪ੍ਰੀਤ ਸਿੰਘ ਦੇ ਖਿਲਾਫ ਦਰਜ
ਸਰ, ਗ੍ਰਿਫਤਾਰੀ ਹੋ ਗਈ?
ਤਫਤੀਸ਼ ਜਾਰੀ ਹੈ ਜੀ, ਉਹਦੀ ਗ੍ਰਿਫਤਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ।
ਮੈਂ ਤੁਹਾਡਾ ਹਰਮੇਲ ਵੀਰ ਜੀ, ਕੀ ਪੂਰਾ ਮਾਮਲਾ ਕੀ ਹੋਇਆ ਹੈ?
ਹਰਮੇਲ ਸਿੰਘ ਹੈ ਜੀ। ਅਸਲ ਤਾਂ ਮੁੰਡਾ ਜੀ ਡਿਪਰੈਸ਼ਨ 'ਚ ਸੀਗਾ ਕਾਫੀ ਟਾਈਮ ਤੋਂ, ਤੇ 2-2.5 ਮਹੀਨੇ ਹੋ ਗਏ ਇਹਨੂੰ ਤਲਾਕ ਹੋਏ ਨੂੰ, ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾਲਾ ਵੀ ਦਿਮਾਗੀ ਤੌਰ ਤੇ ਅਪਸੈਟ ਚੱਲ ਰਿਹਾ ਸੀਗਾ। ਤੇ ਇਹ ਰਾਤ ਨੂੰ ਆ ਕੇ ਪਤਾ ਨਹੀਂ ਨਾ ਕੀ ਘਟਨਾ ਵਾਪਰ ਗਈ, ਕੀ ਹੋ ਗਿਆ, ਕੀ ਮਨ ਦੇ ਵਿੱਚ ਖਿਆਲ ਆਇਆ, ਉੱਠ ਕੇ ਲਾਲਾ ਵੀ ਇਹਨੇ ਦਾ ਕਤਲ ਕਰਤਾ ਪਿਤਾ ਦਾ।
ਕਿੰਨੇ ਕੁ ਵਜੇ ਤੇ?
ਇਹ ਤਕਰੀਬਨ 2 ਵਜੇ ਦਾ ਟਾਈਮ ਹੈ ਜੀ।
ਤਕਰੀਬਨ 2 2 ਵਜੇ ਦਾ।
ਹਾਂਜੀ, ਸਹੀ 2 ਵਜੇ ਦਾ ਟਾਈਮ ਹੈ ਜੀ।
ਵਧੀਆ ਮਿਹਨਤੀ ਪਰਿਵਾਰ ਹੈ, ਇੱਦਾਂ ਨਹੀਂ ਕੋਈ।
ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ, ਪਰ ਇਹ ਨਹੀਂ ਪਤਾ ਵੀ ਉਹ ਕਾਰਨ ਕੀ ਹੋਇਆ ਜੀ।
ਹਰਮੇਲ ਵੀਰ ਜੀ, ਤੁਹਾਨੂੰ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਿਆ, ਉਦੋਂ ਕੀ ਹਾਲਾਤ ਸੀ, ਕਿ ਪੁਲਿਸ ਆਈ ਫਿਰ?
ਹਾਂ ਜੀ, ਤਕਰੀਬਨ ਇਹ ਸਾਨੂੰ 2:30 ਵਜੇ ਪਤਾ ਲੱਗਾ ਜੀ। ਉਦੋਂ ਬਾਅਦ ਫਿਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੀ, ਜੋ ਬਣਦੀ ਕਾਰਵਾਈ ਸੀ ਉਹਨਾਂ ਨੇ ਕਰਕੇ ਲੈ ਗਏ ਜੀ।
ਸਰ, ਡੈੱਡ ਬੋਡੀ ਹੁਣ ਉਹਦੇ ਵੀ?
ਹਾਂ ਜੀ, ਡੈੱਡ ਬੋਡੀ ਸੰਗਰੂਰ ਲੱਗੇ ਜੀ।